ਇੰਪੋਰਟੈਂਟ ਆ ਜਿਹੜਾ ਲਾਲਾ ਜੀ ਹੋਣਾ ਦੇ ਸਲਾਹਕਾਰ ਆ ਜੀ, ਬੜਾ ਲੰਮਾ ਟਾਈਮ ਆ ਤੇ ਉਹ ਮੁੜ ਕੇ ਜੇਲ੍ਹ ਚਲੇ ਗਏ ਸ਼ਰਾਬ ਘੁਟਾਲੇ ਦੇ ਵਿੱਚ, ਮੇਰੀ ਮੁਰਾਦ ਅਰਵਿੰਦ KEJRIWAL। ਉਹਨੇ ਫਿਰ ਇੱਕ ਲੇਡੀ ਦੇ ਉੱਤੇ ਹੱਥ ਵੀ ਚੱਕਿਆ। ਹੁਣ ਭਗਵੰਤ ਮਾਨ ਨੂੰ ਉਹਨਾਂ ਨੇ ਕਿਹਾ ਜੀ, SWATI MALIWAL ਨੇ, ਭਗਵੰਤ ਮਾਨ KEJRIWALੋਂ ਵੱਲੋਂ ਭੇਜੇ ਸਲਾਹਕਾਰ ਤੋਂ ਬਚ ਕੇ ਰਹਿਣ।
SWATI MALIWAL ਉਹ ਲੜਕੀ ਹੈ ਜਿਹੜੀ ਲੜਕੀ ਡੇ ਵਨ ਤੋਂ ਹੀ AamAadmiParty ਦੇ ਨਾਲ ਜੁੜੀ ਹੋਈ ਹੈ।
ਜੀ।
ਇਹਨਾਂ ਨੇ ਇੱਕ ਐਨਜੀਓ ਚਲਾਈ ਹੋਈ ਸੀ ਮਨੀਸ਼ ਸਿਸੋਦੀਆ ਹੋਰਾਂ ਨੇ, ਉਹਦੇ ਵਿੱਚ ਵੀ ਇਹ ਕੰਮ ਕਰਦੀ ਰਹੀ ਹੈ ਤੇ ਫਿਰ ਇਹ ਇਹਨਾਂ ਦੀ ਪਾਰਟੀ ਸਰਗਰਮ ਹੋ ਗਈ ਸੀ। ਇੱਕ ਮੇਰੇ ਖਿਆਲ ਮੁਤਾਬਕ ਉਸ ਬੰਦੇ ਦਾ ਨਾਮ ਨਵੀਨ ਹੈ, ਨਵੀਨ ਜੈ ਹਿੰਦ, ਹਰਿਆਣੇ ਦਾ ਲੀਡਰ ਹੈ।
ਜੀ।
ਉਹਦੇ ਨਾਲ ਇਹਨੇ ਵਿਆਹ ਵੀ ਕਰਵਾ ਲਿਆ ਸੀ, ਬਾਅਦ ਦੇ ਵਿੱਚ ਇਹਨਾਂ ਦਾ ਡਾਈਵੋਰਸ ਹੋ ਗਿਆ ਸੀ।
ਹੂੰ ਹੂੰ
ਲੇਕਿਨ ਉਹ ਨਵੀਨ ਜੈ ਹਿੰਦ ਜਿਹੜਾ ਬੜਾ ਆਪਾਂ ਕਹਿ ਸਕਦੇ ਹਾਂ ਇੱਕ ਕ੍ਰਾਂਤੀਕਾਰੀ ਲੀਡਰ ਸੀ ਇਹਨਾਂ ਦਾ ਹਰਿਆਣੇ ਦੇ ਵਿੱਚ, ਅੱਜ ਉਹ ਵੀ ਇਹਨਾਂ ਦਾ ਹਿੱਸਾ ਹੈ।
ਹੂੰ
ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਵੀ ਜਦੋਂ ਅਰਵਿੰਦ KEJRIWAL ਜੇਲ੍ਹ ਚਲੇ ਗਏ ਸੀ, ਉਹਨਾਂ ਦੇ ਘਰ ਲੀਡਰਾਂ ਦਾ ਆਮ ਹੀ ਆਉਣਾ ਜਾਣਾ ਰਹਿੰਦਾ ਸੀ।
ਹੂੰ ਹੂੰ
ਅਰਵਿੰਦ KEJRIWAL ਨੂੰ ਕੁਝ ਸਮੇਂ ਲਈ ਜ਼ਮਾਨਤ ਮਿਲ ਗਈ ਸੀ ਤੇ ਬਾਹਰ ਆ ਗਏ, ਤੇ ਉਹਨਾਂ ਦਿਨਾਂ ਦੇ ਵਿੱਚ ਇਹ ਚਰਚਾ ਚੱਲੀ ਸੀ ਕਿ ਜਿਹੜੇ ਅਭਿਸ਼ੇਕ ਮਨੂ ਸਿੰਘਵੀ ਹੈ ਵਕੀਲ ਜਿਹੜੇ ਇਹਨਾਂ ਦੇ KEJRIWAL ਸਾਹਿਬ ਦੇ, ਜਿਨ੍ਹਾਂ ਨੇ ਇਹਨਾਂ ਦੀ ਜ਼ਮਾਨਤ ਕਰਵਾਈ ਸੀ, ਉਹਨਾਂ ਨੂੰ ਰਾਜ ਸਭਾ ਦੇ ਵਿੱਚ ਮੈਂਬਰ ਬਣਾਉਣ ਵਾਸਤੇ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਸੀ ਹਿਮਾਚਲ ਪ੍ਰਦੇਸ਼ ਤੋਂ।
ਹੂੰ ਹੂੰ ਜੀ।
ਲੇਕਿਨ ਕਾਂਗਰਸ ਪਾਰਟੀ ਦੀ ਅੰਦਰੂਨੀ ਗੁੱਟਬੰਦੀ ਦੀ ਵਜ੍ਹਾ ਕਾਰਨ ਉੱਥੇ ਕਾਂਗਰਸੀਆਂ ਨੇ ਕਰਾਸ ਵੋਟਿੰਗ ਕਰਤੀ ਸੀ ਤੇ ਉਹ ਬੰਦਾ ਚੋਣ ਹਾਰ ਗਿਆ ਸੀ। ਫਿਰ ਇਹ ਗੱਲ ਆਈ ਕਿ ਉਹਨੂੰ ਆਪਾਂ ਦਿੱਲੀ ਤੋਂ ਹੀ ਬਣਾ ਦਈਏ ਜਾਂ ਪੰਜਾਬ ਤੋਂ ਬਣਾ ਦਈਏ ਰਾਜ ਸਭਾ ਦਾ ਮੈਂਬਰ।
ਹੂੰ ਹੂੰ
ਪੰਜਾਬ ਦੀਆਂ ਸਾਰੀਆਂ ਸੀਟਾਂ ਵੀ ਭਰੀਆਂ ਹੋਈਆਂ ਸੀ ਤੇ ਦਿੱਲੀ ਵਾਲੀਆਂ ਵੀ ਪੁਰ ਹੋ ਚੁੱਕੀਆਂ ਸੀ। ਇਸ ਲਈ ਫੈਸਲਾ ਇਹ ਕੀਤਾ ਕਿ ਕਿਸੇ ਐਮਪੀ ਤੋਂ, ਰਾਜ ਸਭਾ ਦੇ ਮੈਂਬਰ ਤੋਂ ਅਸਤੀਫਾ ਦਵਾ ਕੇ ਤੇ ਉਹਨੂੰ ਇਸ ਥਾਂ ਤੇ ਖੜਾ ਕਰ ਦਿੱਤਾ ਜਾਵੇ।
ਹੂੰ ਹੂੰ
ਕਹਿੰਦੇ ਆ ਕਿ ਇਸ ਮਾਮਲੇ ਵਾਸਤੇ KEJRIWAL ਨੇ ਡਿਊਟੀ ਲਾਈ ਆਪਣੇ ਸਲਾਹਕਾਰ ਦੀ, ਵਿਭਵ ਕੁਮਾਰ ਦੀ।
ਜੀ।
ਇਹ ਵਿਭਵ ਕੁਮਾਰ ਮੇਰੇ ਖਿਆਲ ਮੁਤਾਬਕ ਬਿਹਾਰੀ ਹੈ।
ਹੂੰ ਹੂੰ
ਇਹ ਜ਼ਿਆਦਾ ਮਨੀਸ਼ ਸਿਸੋਦੀਆ ਦੇ ਨੇੜੇ ਹੁੰਦਾ ਸੀ ਤੇ ਮਨੀਸ਼ ਸਿਸੋਦੀਆ ਤੋਂ ਫਿਰ ਇਹਨਾਂ ਨੇ ਲੈ ਲਿਆ ਸੀ ਤੇ ਸਰਕਾਰ ਚਲਾਉਣ ਦੇ ਵਿੱਚ ਉਹ ਇਹਨਾਂ ਦੀ ਮਦਦ ਕਰਦਾ ਸੀ, ਇਹਨਾਂ ਦਾ ਮੁੱਖ ਸਲਾਹਕਾਰ ਹੁੰਦਾ ਸੀ।
ਜੀ।
ਉਹਨੇ ਕਹਿੰਦੇ ਆ ਵੀ ਉੱਥੇ ਕੋਈ ਕੋਈ ਗੱਲਬਾਤ ਕੀਤੀ ਕਰਾਈ, ਸ਼ਾਇਦ SWATI MALIWAL ਨੂੰ ਕਿਹਾ ਹੋਵੇ ਕਿ ਭਾਈ ਤੂੰ ਅਸਤੀਫਾ ਦੇ ਦੇ, ਉਹ ਕਹਿੰਦੀ ਮੈਂ ਕਿਉਂ ਅਸਤੀਫਾ ਦੇਵਾਂ, ਤੇ ਫਿਰ ਉੱਥੇ ਕਾਫੀ ਗੜਬੜ ਹੋ ਗਈ ਸੀ, ਕੁੱਟ ਮਾਰ ਹੋਈ ਸੀ।
ਹੂੰ ਹੂੰ
ਕੁੱਟ ਮਾਰ ਤੋਂ ਬਾਅਦ ਉਹ ਮਤਲਬ ਬਾਹਰ ਆਈ, ਬਾਹਰ ਆ ਕੇ ਉਹਨੇ ਪੁਲਿਸ ਨੂੰ ਫੋਨ ਵੀ ਕੀਤਾ। ਤਿੰਨ ਕੁ ਦਿਨਾਂ ਬਾਅਦ ਫਿਰ ਐਫ ਆਈ ਆਰ ਵੀ ਦਰਜ ਹੋ ਗਈ ਸੀ।
ਜੀ।
ਯਾਦ ਕਰੋ ਉਹਨਾਂ ਦਿਨਾਂ ਦੇ ਵਿੱਚ ਸੰਜੇ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਉਹਨੇ ਕਿਹਾ ਸੀ ਗੱਲ ਬਹੁਤ ਮਾੜੀ ਹੋਈ ਹੈ, ਇਹਦੇ ਤੇ ਕਾਰਵਾਈ ਹੋਊ ਔਰ KEJRIWAL ਸਾਹਿਬ ਕਾਰਵਾਈ ਕਰਨਗੇ, ਲੇਕਿਨ ਕੋਈ ਕਾਰਵਾਈ ਨਹੀਂ ਹੋਈ।
ਹੂੰ ਹੂੰ
ਫਿਰ ਜੋ ਕੇਸ ਰਜਿਸਟਰ ਹੋਇਆ, ਉਹਨੇ ਕੋਸ਼ਿਸ਼ ਕੀਤੀ ਐਂਟੀਸਪੇਟਰੀ ਬੇਲ ਕਰਾਉਣ ਦੀ, ਉਹ ਨਹੀਂ ਮਿਲੀ ਬੇਲ। ਅਲਟੀਮੇਟਲੀ ਫਿਰ ਉਹਨੂੰ ਜੇਲ੍ਹ 'ਚ ਜਾਣਾ ਪਿਆ।
ਜੀ।
ਕੋਸ਼ਿਸ਼ ਕੀਤੀ ਥੱਲਿਓਂ ਬੇਲ ਜ਼ਮਾਨਤ ਕਰਾਉਣ ਦੀ, ਉੱਥੇ ਨਹੀਂ ਉਹਨੂੰ ਬੇਲ ਮਿਲੀ। ਫਿਰ ਉਹ ਹਾਈ ਕੋਰਟ ਗਿਆ, ਉੱਥੋਂ ਨਹੀਂ ਬੇਲ ਮਿਲੀ। ਫਿਰ ਉਹ ਸੁਪਰੀਮ ਕੋਰਟ ਗਿਆ।
ਜੀ।
ਸੁਪਰੀਮ ਕੋਰਟ ਤੋਂ ਕਈ ਮਹੀਨਿਆਂ ਬਾਅਦ ਬੇਲ ਤਾਂ ਮਿਲ ਗਈ, ਲੇਕਿਨ ਸੁਪਰੀਮ ਕੋਰਟ ਨੇ ਇੱਕ ਪਾਬੰਦੀ ਲਾਤੀ ਸੀ ਕਿ ਇਹ ਜਿਹੜਾ ਹੈਗਾ ਸ਼੍ਰੀਮਾਨ ਵਿਭਵ ਕੁਮਾਰ, ਇਹ ਮੁੱਖ ਮੰਤਰੀ ਨਿਵਾਸ ਤੇ ਨਹੀਂ ਜਾ ਸਕਦਾ, ਇਹ ਪੀਏ ਵਜੋਂ ਕੰਮ ਨਹੀਂ ਕਰ ਸਕਦਾ, ਸਲਾਹਕਾਰ ਵਜੋਂ, ਮਤਲਬ ਇਹ ਉਹਨਾਂ ਨੇ ਗੱਲਾਂ ਕਹਿ ਦਿੱਤੀਆਂ ਸੀ।
ਹੂੰ ਹੂੰ ਜੀ।
ਨਾਲ SWATI MALIWAL ਨੇ ਜਿਹੜੀ ਆਪਣੀ ਚਿੱਠੀ ਜਿਹੜੀ ਇਹਨਾਂ ਨੇ ਕੋਈ ਟਵੀਟ ਕੀਤਾ ਹੈ ਭਗਵੰਤ ਮਾਨ ਨੂੰ ਲਿਖੀ ਹੈ, ਉਹਦੇ ਵਿੱਚ ਉਹਨਾਂ ਨੇ ਇੱਕ ਜ਼ਿਕਰ ਕੀਤਾ, ਮੈਂ ਇਹਦੀ ਪੁਸ਼ਟੀ ਤਾਂ ਨਹੀਂ ਕਰ ਸਕਦਾ।
ਹੂੰ ਹੂੰ
ਉਹ ਕਹਿੰਦੀ ਹੈ ਕਿ ਸੁਪਰੀਮ ਕੋਰਟ ਨੇ ਇਸ ਬੰਦੇ ਨੂੰ ਗੁੰਡਾ ਕਿਹਾ ਸੀ ਕਿ ਜਿਹੜਾ ਵਿਭਵ ਕੁਮਾਰ ਹੈ ਗੁੰਡਾ ਹੈ।
ਹੂੰ
ਉਹਨੇ ਫਿਰ ਸਵਾਲ ਖੜਾ ਕੀਤਾ ਹੈ ਭਗਵੰਤ ਮਾਨ ਨੂੰ ਕਿ ਭਗਵੰਤ ਮਾਨ ਜੀ, ਜੇ ਅਜਿਹਾ ਗੁੰਡਾ ਤੁਹਾਡਾ ਮੁੱਖ ਸਲਾਹਕਾਰ ਬਣ ਜੇ ਤਾਂ ਫਿਰ ਤੁਸੀਂ ਅੰਦਾਜ਼ਾ ਲਾਓ ਕਿ ਧੀਆਂ ਭੈਣਾਂ ਦੀ ਹਾਲਤ ਕੀ ਹੋਊਗੀ।
ਹੂੰ
ਉਹਨੇ ਕਿਹਾ ਕਿ ਤੁਸੀਂ ਵੀ ਕਿਸੇ ਦੇ ਭਰਾ ਹੋ, ਤੁਹਾਡੀ ਵੀ ਭੈਣ ਹੈਗੀ ਹੈ, ਤੁਹਾਡੀ ਬੇਟੀ ਵੀ ਹੈਗੀ ਹੈ, ਤੁਹਾਡੀ ਵਾਈਫ ਵੀ ਹੈਗੀ ਹੈ। ਔਰਤਾਂ ਨੂੰ ਸਤਿਕਾਰ ਦੇਣ ਦੀ ਥਾਂ ਤੇ ਜਦੋਂ ਤੁਹਾਡੇ ਕੋਲ ਇੱਕ ਅਜਿਹਾ ਸਲਾਹਕਾਰ ਹੋਇਆ ਤਾਂ ਫਿਰ ਉਹ ਔਰਤਾਂ ਨੂੰ ਸਤਿਕਾਰ ਕਿਵੇਂ ਮਿਲੂਗਾ? ਇਹ ਸਵਾਲ ਉਹਨੇ ਉਠਾਇਆ SWATI MALIWAL ਨੇ ਨੂੰ ਇਹ ਸਵਾਲ ਉਠਾਉਣ ਦੀ ਲੋੜ ਕਿਉਂ ਪੈ ਗਈ?
ਜੀ।
ਅਸਲ ਦੇ ਵਿੱਚ ਇਹ ਹੈ ਕਿ ਜਦੋਂ KEJRIWAL ਨੂੰ ਪਰਮਾਨੈਂਟ ਜ਼ਮਾਨਤ ਮਿਲ ਗਈ ਔਰ ਉਹਦੇ ਤੇ ਇਹ ਵੀ ਬੰਦਿਸ਼ ਲਾਤੀ ਕਿ ਤੂੰ ਮੁੱਖ ਮੰਤਰੀ ਨਿਵਾਸ ਜਾਂ ਮੁੱਖ ਮੰਤਰੀ ਦਫ਼ਤਰ ਨਹੀਂ ਜਾ ਸਕਦਾ, ਤਾਂ ਫਿਰ KEJRIWAL ਨੂੰ ਅਸਤੀਫਾ ਦੇਣਾ ਪਿਆ ਮੁੱਖ ਮੰਤਰੀ ਦੇ ਅਹੁਦੇ ਤੋਂ, ਤੇ ਸਵਾਤੀ ਆਪਣਾ ਥੋੜੀ ਕੀ ਹੈ ਕੁੜੀ ਆਤਸ਼ੀ ਨੂੰ ਮੁੱਖ ਮੰਤਰੀ ਬਣਾਤਾ।
ਹੂੰ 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 ਜੀ।
ਆਤਸ਼ੀ ਨੂੰ ਮੁੱਖ ਮੰਤਰੀ ਬਣਾਇਆ। ਭਗਵੰਤ ਮਾਨ ਦੇ ਨਾਲ ਉਦੋਂ ਤੱਕ ਜਿਹੜੇ ਹੈਗੇ ਆ ਹਾਲਾਤ ਕਾਫੀ ਤਣਾਅਪੂਰਨ ਹੋ ਗਏ ਸੀ।
ਜੀ।
ਭਗਵੰਤ ਮਾਨ ਨੂੰ ਸ਼ਾਇਦ ਇਹਦਾ ਪਤਾ ਨਹੀਂ ਸੀ ਲੱਗਿਆ, ਪਰ ਉਹਨੂੰ ਅਹਿਸਾਸ ਉਦੋਂ ਹੋਇਆ ਜਦੋਂ ਆਤਸ਼ੀ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਉਹ ਗਿਆ ਤੇ ਉੱਥੇ ਉਹਨੂੰ ਜਿੰਨਾ ਮਾਨ ਸਨਮਾਨ ਬਣਦਾ ਸੀ ਉਹ ਨਹੀਂ ਮਿਲਿਆ, ਜਿਹੜਾ ਪਹਿਲਾਂ ਵੀ ਮਿਲਦਾ ਸੀ ਉਹਨੂੰ ਵੀ ਨਜ਼ਰ ਅੰਦਾਜ਼ ਕਰ ਦਿੱਤਾ।
ਹੂੰ ਹੂੰ ਹੂੰ
ਤਾਂ ਫਿਰ ਉਹਦਾ ਸ਼ਿਕੰਜਾ ਕੱਸਣਾ ਸ਼ੁਰੂ ਕਰਤਾ। ਪਹਿਲਾਂ ਉਹਦਾ ਇੱਕ ਜਿਹੜਾ ਹੈ ਓ ਐਸ ਡੀ ਓਂਕਾਰ ਸਿੰਘ ਉਹਨੂੰ ਹਟਾਇਆ, ਫਿਰ ਜਿਹੜੇ ਹੈਗੇ ਆ ਬਲਤੇਜ ਪੰਨੂ ਨੂੰ ਵੀ ਹਟਾਤਾ, ਫਿਰ ਹੋਰ ਜਿਹੜੇ ਹੈਗੇ ਕੱਲੇ ਕੱਲੇ ਕਰਕੇ ਬੰਦੇ ਉਹਦੇ ਹਟਾਤੇ।
ਜੀ। ਹੂੰ ਹੂੰ
ਤੇ ਇਸ ਵੇਲੇ ਦੀ ਹਾਲਤ ਇਹ ਹੈ ਕਿ ਸੀਐਮ ਨਿਵਾਸ ਦੇ ਵਿੱਚ ਨਾ ਤਾਂ ਭਗਵੰਤ ਸਿੰਘ ਮਾਨ ਦੀ ਮਾਤਾ ਦੀਆਂ ਸਰਗਰਮੀਆਂ ਨੋਟ ਹੁੰਦੀਆਂ, ਉਹਨਾਂ ਦੀ ਭੈਣ ਹੈ ਬੀਬੀ, ਨਾ ਉਹਨਾਂ ਦੀਆਂ ਸਰਗਰਮੀਆਂ ਨੋਟ ਹੁੰਦੀਆਂ।
ਜੀ ਹੂੰ
ਟੋਟਲ ਕੰਟਰੋਲ ਹੈ ਜਿਹੜਾ ਕਹਿੰਦੇ ਜੀ ਉਹ ਦਿੱਲੀ ਵਾਲਿਆਂ ਨੇ ਆਪਦੇ ਹੱਥ ਕਰ ਲਿਆ।
ਜੀ।
ਔਰ ਮੁੱਖ ਮੰਤਰੀ ਜਿਹੜਾ ਆਫਿਸ ਹੈ, ਮੁੱਖ ਮੰਤਰੀ ਆਫਿਸ ਦੇ ਵਿੱਚ ਦਿੱਲੀ ਤੋਂ ਬੰਦੇ ਆ ਕੇ ਤੇ ਪੋਜੀਸ਼ਨਾਂ ਉਹਨਾਂ ਨੇ ਸੰਭਾਲ ਲਈਆਂ।
ਹੂੰ ਹੂੰ
ਇਹ ਵਿਭਵ ਕੁਮਾਰ ਵੀ ਉਹਨਾਂ ਚੋਂ ਇੱਕ ਹੈ। ਇਹ ਕਿਹਾ ਜਾਂਦਾ ਕਿ ਵਿਭਵ ਕੁਮਾਰ ਨੂੰ ਭਗਵੰਤ ਮਾਨ ਦਾ ਮੁੱਖ ਸਲਾਹਕਾਰ ਲਾਤਾ ਹੈ ਤੇ ਮੁੱਖ ਸਲਾਹਕਾਰ ਜਿਹੜਾ ਲੱਗ ਗਿਆ ਜੀ, ਇਹਦਾ ਮਤਲਬ ਟੋਟਲ ਕੰਟਰੋਲ ਜਿਹੜਾ ਹੈਗਾ ਮੁੱਖ ਮੰਤਰੀ ਦਫ਼ਤਰ ਦਾ ਉਹਦੇ ਕੋਲੇ ਚਲਾ ਗਿਆ।
ਜੀ। ਬਿਲਕੁਲ।
ਇਹਦੇ ਤੇ ਹੁਣ ਭਗਵੰਤ ਮਾਨ ਨੂੰ ਸੁਚੇਤ ਕੀਤਾ ਹੈ SWATI MALIWAL ਨੇ ਕਿ ਭਾਈ ਬਚ ਕੇ ਰਹੀਂ, ਇਹ ਬੰਦਾ ਬੜਾ ਖਤਰਨਾਕ ਹੈ, ਇਹ ਤੇਰੇ ਲਈ ਵੀ ਮਤਲਬ ਭਿਆਨਕ ਸਾਬਤ ਹੋ ਸਕਦਾ ਹੈ।
ਹੂੰ ਜੀ। ਹੂੰ ਹੂੰ
ਤੇ ਚੰਦੀ ਸਾਹਿਬ ਫਿਰ ਉਹਨੇ ਜਿਹੜਾ ਇੱਕ ਬੜਾ ਵਿਧਾਨਕ ਨੁਕਤਾ ਉਠਾਇਆ ਹੈ, ਉਹ ਕਹਿੰਦੀ ਵੀ ਇਹਨਾਂ ਪ੍ਰਸਥਿਤੀਆਂ 'ਚ ਜਦੋਂ ਬੰਦਾ ਮੁੱਖ ਮੰਤਰੀ ਦਾ ਸਲਾਹਕਾਰ ਬਣ ਗਿਆ, ਪੰਜਾਬ ਦੇ ਚੀਫ ਸਕੱਤਰ ਜਿਹਨੂੰ ਆਪਾਂ ਪ੍ਰਮੁੱਖ ਸਕੱਤਰ ਕਹਿੰਦੇ ਨੇ, ਜਿਹੜਾ ਸਭ ਤੋਂ ਵੱਡਾ ਸਿਵਲ ਅਫਸਰ ਹੈ ਉਹ, ਔਰ ਪੰਜਾਬ ਦੇ ਡੀਜੀਪੀ, ਉਹ ਰਿਪੋਰਟ ਕਿਹਨੂੰ ਕਰਨਗੇ?
ਜੀ।
ਉਹ ਮੁੱਖ ਸਲਾਹਕਾਰ ਨੂੰ ਰਿਪੋਰਟ ਕਰਨਗੇ।
ਜੀ।
ਤੇ ਮੁੱਖ ਸਲਾਹਕਾਰ ਉਹ ਹੈ ਜਿਹਨੂੰ ਸੁਪਰੀਮ ਕੋਰਟ ਨੇ ਗੁੰਡਾ ਕਹਿਤਾ, ਇਹਦੇ ਫਿਰ ਪੰਜਾਬ ਦਾ ਬਣੂਗਾ ਕੀ?
ਬਿਲਕੁਲ ਜੀ।
ਸੋ ਉਹਨੇ ਮਤਲਬ ਜਿਹੜਾ ਇੱਕ ਐਡਾ ਸ਼ਾਨਦਾਰ ਇਹ ਜਿਹੜਾ ਲੈਟਰ ਲਿਖਿਆ ਭਗਵੰਤ ਮਾਨ ਨੂੰ ਸੁਚੇਤ ਕੀਤਾ ਹੈ ਕਿ ਭਾਈ ਸਾਹਿਬ ਬਚ ਕੇ ਰਹੋ, ਕਿਤੇ ਇਹ ਨਾ ਹੋਵੇ ਤੁਹਾਡਾ ਭੋਗ ਵੀ ਇਹ ਪਾ ਦੇਵੇ।
ਹੂੰ
ਔਰ ਇਹ ਚਰਚਾ ਚੱਲ ਰਹੀ ਹੈ ਜੀ ਪੰਜਾਬ ਦੇ ਵਿੱਚ ਅੱਜ ਕੱਲ੍ਹ ਪੋਲੀਟੀਕਲ ਹਲਕਿਆਂ ਦੇ ਵਿੱਚ ਕਿ ਇਹ ਦੋ ਹਜ਼ਾਰ ਆ ਜਿਹੜੀ ਜਾ ਕੇ ਆਪਣੀ ਫਰਵਰੀ ਦੇ ਵਿੱਚ ਜਿਹੜੀਆਂ ਅਗਲੇ ਬਰੇ ਪੱਚੀ ਦੇ ਵਿੱਚ ਚੋਣਾਂ ਹੋਣਗੀਆਂ ਦਿੱਲੀ ਦੀਆਂ, ਉਹਨਾਂ ਚੋਣਾਂ ਦੇ ਵਿੱਚ ਕਹਿੰਦੇ ਦੇਖਿਆ ਜਾਊਗਾ ਵੀ ਹੁੰਦਾ ਕੀ ਹੈ।
ਜੀ ਜੀ, ਹੂੰ ਹੂੰ
ਵੈਸੇ ਉਹਨਾਂ ਚੋਣਾਂ ਲਈ ਕੱਲ੍ਹ ਗਿਆਰਾਂ ਉਮੀਦਵਾਰਾਂ ਦਾ ਐਲਾਨ ਆਮ ਆਦਮੀ ਪਾਰਟੀ ਨੇ ਕਰਤਾ।
ਹੂੰ
ਅਗਰ ਚੰਨੀ ਸਾਹਿਬ ਉੱਥੋਂ ਜਿੱਤ ਗਏ, ਦੁਬਾਰਾ ਫਿਰ ਇਹਨਾਂ ਨੇ ਸਰਕਾਰ ਬਣਾ ਲਈ, ਤਾਂ ਫਿਰ ਇਹ ਇਹ ਮੰਨਿਆ ਜਾਂਦਾ ਪੰਜਾਬ ਦੇ ਰਾਜਨੀਤਿਕ ਚਿੰਤਕਾਂ ਦੇ ਵਿੱਚ ਕਿ ਫਿਰ ਭਗਵੰਤ ਸਿੰਘ ਮਾਨ ਦਾ ਕੈਰੀਅਰ ਬਹੁਤਾ ਲੰਬਾ ਨਹੀਂ, ਉਹਨਾਂ ਨੂੰ ਮੁੱਖ ਮੰਤਰੀ ਅਹੁਦੇ ਤੋਂ ਹਟਾ ਕੇ ਕਿਸੇ ਨੂੰ ਹੋਰ ਬਣਾਇਆ ਜਾ ਸਕਦਾ ਹੈ।
ਜੀ, ਹੂੰ
ਹਾਂ, ਜੇ ਉੱਥੇ ਉਹ ਚੋਣ ਹਾਰ ਗਏ ਤਾਂ ਫਿਰ ਮਤਲਬ ਇੰਨੇ ਕਮਜ਼ੋਰ ਪੈ ਜਾਣਗੇ ਕਿ ਭਗਵੰਤ ਮਾਨ ਉੱਥੋਂ ਦੀ ਪੈ ਜੂ।
ਜੀ, ਬਿਲਕੁਲ।
ਇੱਥੇ ਹੁਣ ਗੱਲਾਂ ਹੋਰ ਵੀ ਚੱਲਦੀਆਂ ਪੰਜਾਬ ਦੇ ਵਿੱਚ ਵੀ। ਮੈਂ ਇੱਕ ਨੁਕਤਾ ਤੁਹਾਨੂੰ ਕਰ